ਆਪਣੇ ਕੋਲ ਹਾਥੀ ਹੈ। ਉਹ ਹਾਥੀ ਕੌਣ ਹੈ? ਬਾਬੇ ਮਨੀ ਸਿੰਘ ਦਾ ਬੇਟਾ ਬਚਿੱਤਰ ਸਿੰਘ। ਇਤਿਹਾਸ ਦੇ ਪੰਨਿਆਂ 'ਚ ਲਿਖਿਆ ਵੀ ਉਹਦਾ ਮਧਰਾ ਜਿਹਾ ਕੱਦ ਸੀ, ਬੜਾ ਚੁਸਤ ਸੀ। ਕਲਗੀਧਰ ਕਹਿਣ ਲੱਗੇ, ਬਚਿੱਤਰ ਸਿੰਘ ਕਿਵੇਂ? ਤੇ ਸੁਭਾਅ ਦਾ ਬੜਾ ਮਜ਼ਾਕੀਆ ਸੀ। ਕਹਿਣ ਲੱਗਾ, ਬਾਜਾਂ ਵਾਲਿਆ ਬਾਪੂ, ਇਹ ਕਿਹੜੀ ਗੱਲ ਕਰਦਾ ਹੈ? ਤੇਰੀ ਆਸ਼ੀਰਵਾਦ ਚਾਹੀਦੀ ਹੈ। ਤੂੰ ਮਾੜਾ ਜਿਹਾ ਮੋਢੇ ਤੇ ਹੱਥ ਰੱਖੇ ਨਾ, ਮੈਂ ਇੰਦਰ ਦੇ ਅਖਾੜੇ ਦਾ ਐਰਾਪਤ ਹਾਥੀ ਸੁਰਗਾਂ ਚੋਂ ਕੰਨੋਂ ਫੜ ਕੇ ਥੱਲੇ ਲੈ ਆਵਾਂ, ਪਰ ਤੇਰੀ ਕਿਰਪਾ ਹੋਵੇ ਤੇ। ਗੁਰਦੇਵ ਹੱਸ ਪਏ, ਕਹਿਣ ਲੱਗੇ, ਉਹ ਫੇਰ ਲਿਆਵਾਂਗੇ, ਪਹਿਲਾਂ ਆ ਇੱਧਰ ਜਾ। ਕਲਗੀਧਰ ਬਾਪੂ ਨੇ ਉਹਨੂੰ ਨਾਗਣੀ ਬਰਛੀ ਦਿੱਤੀ, ਜਿਹੜੀ ਅੱਜ ਵੀ ਗਵਾਹੀ ਦੇ ਰਹੀ ਹੈ। ਗੁਰੂ ਕੇ ਸਿੱਖਾ, ਜੇ ਗੁਰੂ ਕਿਰਪਾ ਕਰੇ ਤੇ ਬੰਦਾ ਹਾਥੀ ਤੋਂ ਤਗੜਾ ਹੋ ਜਾਂਦਾ ਈ। ਜਾ ਕੇ ਹਾਥੀ ਤੇ ਵਾਰ ਕੀਤਾ, ਤਵੀਆਂ ਵਿੰਨ੍ਹ ਕੇ, ਅੱਗੇ ਅੱਗੇ ਹਾਥੀ, ਪਿੱਛੇ ਪਿੱਛੇ ਬਾਬਾ ਬਚਿੱਤਰ ਸਿੰਘ, ਜਿੱਤ ਹੋਈ।